ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਸੂਟ ਬਹੁਤ ਸੋਹਣੇ ਨੇ, ਰੰਗ ਬੜੇ ਪਿਆਰੇ ਨੇ, ਨਵੇਂ ਨਵੇਂ ਆਏ ਨੇ। ਵੀਡੀਓ ਨੂੰ ਫੁੱਲ ਵਾਚ ਕਰਨਾ। ਬਹੁਤ ਵੱਡੀ ਵੀਡੀਓ ਨਹੀਂ ਹੈ, ਛੋਟੀ ਜਿਹੀ ਵੀਡੀਓ ਹੈ। ਇਹ ਸਿੰਗਲ ਕਲਰ ਵਿੱਚ ਇਕਤ ਪ੍ਰਿੰਟਡ ਦੇ ਨਾਲ ਐਮਬ੍ਰੋਇਡਰੀ ਕਾਟਨ ਸ਼ਰਟ ਦੇ ਨਾਲ ਸੀਕੁਐਂਸ ਵਰਕ ਹੋਇਆ, ਐਮਬ੍ਰੋਇਡਰੀ ਕਾਟਨ ਕੋਟਾ ਡੋਰੀਆ ਦਾ ਦੁਪੱਟਾ ਤੁਹਾਨੂੰ ਮਿਲੇਗਾ, ਪ੍ਰਿੰਟਡ ਬਾਰਡਰ ਹੈ ਨਾਲ ਉਹਦੇ ਤੇ ਨਾਲ ਤੁਹਾਨੂੰ ਜਿਹੜਾ ਕਾਟਨ ਦਾ ਬਾਟਮ ਮਿਲੇਗਾ। ਇਹ ਵਾਲੀ ਜਿਹੜੀ ਕਲੈਕਸ਼ਨ ਹੈ, ਇਹਦੇ ਵਿੱਚ ਵੀ ਸਿੰਗਲ ਹੀ ਕਲਰ ਹੈ। ਅੱਜ ਜਿਹੜੀ ਪਹਿਲੀ ਕਲੈਕਸ਼ਨ ਆਈ ਸੀ, ਉਹ ਸਤਾਰਾਂ ਸੌ ਪੰਜਾਹ ਰੁਪਏ ਦੀ ਸੀ। ਇਹ ਬਲੌਕ ਪ੍ਰਿੰਟਡ ਵਾਲਾ ਸਿੰਗਲ ਕਲਰ ਵਿੱਚ ਸੋਲਾਂ ਸੌ ਪੰਜਾਹ ਰੁਪਏ ਦੇ ਵਿੱਚ ਕੋਟਾ ਡੋਰੀਆ ਦਾ ਦੁਪੱਟਾ ਤੇ ਕਾਟਨ ਪ੍ਰਿੰਟਡ ਬਾਟਮ ਆਏਗਾ। ਸ਼ਰਟ ਕਾਟਨ ਦੀ ਹੈ, ਬਲੌਕ ਪ੍ਰਿੰਟ ਹੋਇਆ, ਨੈਕ ਤੇ ਪੱਟੀ ਲੱਗੀ ਹੋਈ ਹੈ ਤੇ ਵਾਈਬ੍ਰੈਂਟ ਫਲੋਰਲ ਪ੍ਰਿੰਟਡ ਤੇ ਐਮਬ੍ਰੋਇਡਰੀ ਕਾਟਨ ਸ਼ਰਟ ਦੇ ਨਾਲ ਬਹੁਤ ਹੀ ਪਿਆਰੀ ਐਮਬ੍ਰੋਇਡਰੀ ਗਲੇ ਤੇ ਹੋਈ ਹੈ। ਸਿੰਗਲ ਕਲਰ ਹੈ, ਇੱਕੀ ਸੌ ਪੰਜਾਹ ਰੁਪਏ ਦਾ ਰੇਟ ਹੈ। ਫਲੋਰਲ ਪ੍ਰਿੰਟਡ ਜਿਹੜਾ ਕਿ ਸ਼ਿਫੋਨ ਦਾ, ਪਿਓਰ ਸ਼ਿਫੋਨ ਦਾ ਦੁਪੱਟਾ ਮਿਲੇਗਾ, ਲੈਸ ਲੱਗੀ ਹੈ ਬਹੁਤ ਪਿਆਰੀ। ਕਾਟਨ ਦਾ ਬਾਟਮ ਆਏਗਾ ਚਿਕਨਕਾਰੀ ਵਰਕ ਦੇ ਨਾਲ। ਕਲਰ ਇਹਦੇ ਵਿੱਚ ਵੀ ਸਿੰਗਲ ਹੈ, same as it is colour ਆਏਗਾ, ਜਿਵੇਂ ਦਾ ਇੱਥੇ ਸ਼ੋ ਹੋ ਰਿਹਾ ਸੇਮ ਕਲਰ ਆਏਗਾ ਜੋ ਵੀ ਇੱਥੇ ਤੁਹਾਨੂੰ ਸਕਰੀਨ ਤੇ ਵਿਜ਼ੀਬਲ ਹੋ ਰਿਹਾ। ਇਹਨਾਂ ਜਿਹੜੀਆਂ ਕਲੈਕਸ਼ਨ ਅੱਜ ਕੱਲ੍ਹ ਕਾਫੀ ਚੱਲ ਰਹੀਆਂ, ਇਹਨਾਂ ਵਿੱਚ ਸਿੰਗਲ ਸਿੰਗਲ ਹੀ ਕਲਰ ਆਇਆ। ਇਹ ਵਾਲੇ ਪਾਕਿਸਤਾਨੀ ਸਟਾਈਲ ਦੇ ਸੂਟ ਆਏ ਨੇ, ਇਹਨਾਂ ਵਿੱਚ ਕਲਰ ਕਾਫੀ ਆਏ ਨੇ। ਚਿਕਨਕਾਰੀ ਕਲੈਕਸ਼ਨ ਆਈ ਹੈ। ਸ਼ਰਟ ਜਿਹੜੀ ਲਗਜ਼ਰੀ ਡਿਜੀਟਲ ਪ੍ਰਿੰਟ ਕਾਟਨ ਦੇ ਨਾਲ ਆਏਗੀ, ਆਲ ਓਵਰ ਚਿਕਨ ਐਮਬ੍ਰੋਇਡਰੀ ਹੋਈ ਹੈ, ਦਾਮਨ ਤੇ ਵੀ ਐਮਬ੍ਰੋਇਡਰੀ ਕੱਟ ਵਰਕ ਹੈ, ਸਲੀਵਸ ਤੇ ਚਿਕਨ ਐਮਬ੍ਰੋਇਡਰੀ ਹੋਈ ਹੈ ਕੱਟ ਵਰਕ ਦੇ ਨਾਲ। ਦੁਪੱਟਾ ਜਿਹੜਾ ਹੈ ਉਹ ਤੁਹਾਨੂੰ ਪਿਓਰ ਬੈਂਬਰ ਦਾ ਮਿਲੇਗਾ, ਡਿਜੀਟਲ ਪ੍ਰਿੰਟ ਦੇ ਨਾਲ ਫੁੱਲ ਕੱਟ ਵਰਕ ਐਮਬ੍ਰੋਇਡਰੀ ਹੋਈ ਹੈ। ਬਾਟਮ ਜਿਹੜਾ ਇਹਦਾ ਕਾਟਨ ਦਾ ਮਿਲੇਗਾ। ਰੇਟ ਇਹਦਾ ਛੱਬੀ ਸੌ ਰੁਪਏ ਆ। ਤੇ ਇਹਨਾਂ ਜਿਹੜੀ ਹੋਰ ਵੀਡੀਓ ਵੇਖਣੀ ਹੈ ਤੇ ਜਾਂ ਮਾਡਲ ਪਿਕਚਰ ਵੀਅਰ ਵੇਖਣੀ ਹੈ ਤਾਂ ਉਹ ਤੁਸੀਂ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ। ਬਾਟਮ ਇਹਦਾ ਪ੍ਰਿੰਟਡ ਆਏਗਾ। ਜੇਕਰ ਤੁਸੀਂ ਇਹਦੀ ਜਿਹੜੀ ਮਾਡਲ ਦੀ ਪਿਕਚਰ ਹੈ ਉਹ ਦੇਖਣੀ ਹੈ ਤਾਂ ਨੰਬਰ six two three nine two four five seven five zero add ਕੀਤਾ। ਇਸ ਨੰਬਰ ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦੇਣਾ। ਇਹ ਜਿਹੜੀ ਕਲੈਕਸ਼ਨ ਹੈ, ਇਹ ਤੁਹਾਨੂੰ ਮਿਲੇਗੀ ਬਾਈ ਸੌ ਦੇ ਵਿੱਚ। ਲਾਈਨਨ ਵਿੱਚ ਤੁਹਾਨੂੰ ਸੂਟ ਮਿਲੇਗਾ। ਟੌਪ ਜਿਹੜਾ ਹੈ ਬਹੁਤ ਹੀ ਬੈਸਟ ਕੁਆਲਿਟੀ ਦਾ ਲਾਈਨਨ ਦਾ ਮਿਲੇਗਾ। ਆਲ ਓਵਰ ਜਿਹੜਾ ਕਰੋਸ਼ੀਆ ਵਰਕ ਹੋਇਆ, ਬਾਟਮ ਪਿਓਰ ਰਿਓਨ ਦਾ ਢਾਈ ਮੀਟਰ ਦਾ, ਦੁਪੱਟਾ ਪਿਓਰ ਲਾਈਨਨ ਦਾ ਤੇ ਹੈਵੀ ਪ੍ਰਿੰਟ ਹੋਇਆ, ਬਹੁਤ ਸੋਹਣਾ ਦੁਪੱਟਾ। ਸੂਟ ਬਹੁਤ ਸੋਹਣੇ ਨੇ। ਅੱਜ ਦੀ ਵੀਡੀਓ ਵਿੱਚ ਜਿੰਨੇ ਵੀ ਮੈਂ ਐਡ ਕੀਤੇ ਨੇ, ਸਿਲੈਕਟਡ ਜੇ ਪੀਸ ਲੈ ਕੇ ਆਈ ਹਾਂ। ਰੰਗ, ਡਿਜ਼ਾਈਨ, ਪੈਟਰਨ ਬਹੁਤ ਪਿਆਰੇ ਨੇ। ਸੂਟਾਂ ਦੇ ਬਾਰੇ ਵਿੱਚ ਕੁਛ ਵੀ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ six two three nine two four five seven five zero ਦਿੱਤਾ। ਇਸ ਨੰਬਰ ਤੇ ਜਾ ਕੇ ਤੁਸੀਂ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਜਾਣਨਾ ਚਾਹੁੰਦੇ ਹੋ। ਅੱਜ ਦੀ ਵੀਡੀਓ ਵਾਲੇ ਜਿੰਨੇ ਵੀ ਸੂਟ ਨੇ, ਸਾਰੇ ਹੀ ਅਵੇਲੇਬਲ ਨੇ। ਰੰਗ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਡਿਜ਼ਾਈਨ ਬਹੁਤ ਸੋਹਣੇ ਨੇ। ਇਹ ਵਾਲੀ ਜਿਹੜੀ ਲਖਨਵੀ ਵਰਕ ਦੇ ਨਾਲ ਕਲੈਕਸ਼ਨ ਆਈਆਂ ਨੇ, ਸਤਾਰਾਂ ਸੌ ਰੁਪਏ ਦਾ ਰੇਟ ਹੈ। Top top and bottom the collection ਹੈ। ਰੰਗ ਇਹਦੇ ਵਿੱਚ ਕਾਫੀ ਹੈਗੇ ਨੇ ਤੇ ਇਹ ਜਿਹੜੀਆਂ ਓਰੀਜਨਲ ਕਲੈਕਸ਼ਨਾਂ ਨੇ, ਇਹਨਾਂ ਨੂੰ ਕਾਪੀ ਨਹੀਂ ਹੈ ਕੋਈ, ਬਿਲਕੁਲ ਓਰੀਜਨਲ ਪੀਸ ਨੇ। Same as it is colour, same as it is ਕਢਾਈ ਆਏਗੀ।
ਟੌਪ ਬਾਟਮ ਦੀ ਕਲੈਕਸ਼ਨ ਹੈ। ਅੱਜ ਦੀ ਵੀਡੀਓ ਵਾਲੀਆਂ ਸਾਰੀਆਂ ਕਲੈਕਸ਼ਨਾਂ ਅਵੇਲੇਬਲ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.